Earthing ਕਰਨ ਲਈ ਤੁਸੀਂ ਸਭ ਤੋਂ ਪਹਿਲਾਂ ਖੱਡਾ ਪੱਟਣਾ ਹੈ ਦਸ ਤੋਂ ਪੰਦਰਾਂ ਫੁੱਟ। ਇਹ ਜਿਹੜੀ ਆਪਣੀ ਨਲਕੇ ਵਾਲੀ ਬਾਲ ਬੋਕੀ ਹੁੰਦੀ, ਇਹਨਾਂ ਤੁਸੀਂ ਪੱਟ ਸਕਦੇ ਹੋ ਜਾਂ ਕਿਸੇ ਪਲੰਬਰ ਤੋਂ ਜਾਂ ਆਪਣੇ ਜਿਹੜੇ ਨਲਕਾ ਕੱਟਦੇ ਉਹਨਾਂ ਕੋਲ ਬੋਰ ਕਰਾ ਸਕਦੇ ਆ।
ਸਤਿ ਸ੍ਰੀ ਅਕਾਲ ਜਾਏ ਕਾਇਵ ਹੋ ਟੂਸੀ।
ਇਹ ਤੁਸੀਂ ਦਸ ਤੋਂ ਪੰਦਰਾਂ ਫੁੱਟ ਪੱਟਣਾ ਹੈ, ਠੀਕ ਆ। ਦਸ ਤੋਂ ਪੰਦਰਾਂ ਫੁੱਟ ਤੇ ਸਾਨੂੰ ਨਮੀ ਮਿਲ ਜਾਂਦੀ ਹੈ, ਥੋੜ੍ਹਾ ਗਿੱਲਾ ਗਿੱਲਾ ਮਿਲ ਜਾਂਦਾ, ਉੱਥੇ ਤੱਕ ਤੁਸੀਂ ਪੱਟਣਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਇੱਕ ਜਿਹੜੀ ਸਾਡੀ ਅਰਥ ਰੋਡ ਵਾ, ਇੱਕ ਅਰਥ ਪੱਟੀ ਆ, ਉਹਨੂੰ ਕਹਿੰਦੇ ਆਪਾਂ ਅਰਥ ਪੱਟੀ ਕਹਿੰਦੇ ਆ, ਉਹ ਪ੍ਰੋਪਰ ਕਾਪਰ ਦੀ ਹੋਵੇ, ਤੁਸੀਂ ਐਲੂਮੀਨੀਅਮ ਨਹੀਂ ਪਾਉਣੀ, ਪ੍ਰੋਪਰ ਕਾਪਰ ਪਾਉਣੀ ਆ। ਕਾਪਰ ਦਾ ਸਾਡਾ ਵਧੀਆ ਕੁਆਲਿਟੀ ਮਿਲ ਜਾਂਦੀ ਹੈ, ਠੀਕ ਆ। ਐਲੂਮੀਨੀਅਮ ਨਾਲੋਂ ਪਿਓਰ ਕਾਪਰ ਪਾਓ। ਜਿਹੜੀ ਪੱਤੀ ਆ ਉਹਨੂੰ ਅਸੀਂ ਵੈਲਡ ਕਰ ਲੈਂਦੇ ਹਾਂ, ਵੈਲਡ ਕਰਕੇ ਇੱਕ ਮੂਹਰੇ ਪਲੇਟ ਜਿਹੀ ਬਣਾ ਦਿੰਦੇ ਹਾਂ ਉਹਦੀ, ਪਲੇਟ ਬਣਾ ਕੇ ਆਹ ਦੇਖੋ ਵੈਲਡ ਕਰਕੇ ਪੱਤੀ ਨੂੰ ਪਲੇਟ ਬਣਾ ਕੇ ਸਿੱਧਾ ਖੱਡੇ ਦੇ ਅਸੀਂ ਵਿੱਚ ਕਰ ਦਿੰਦੇ। ਜਿਹੜੀ ਆਹ ਹਰੀ ਵਾਇਰ ਆ, ਇਹ ਸਾਡੀ earthing ਦੀ ਵਾਇਰ ਆ, ਇਹਨੂੰ ਅਸੀਂ ਨਾਲ ਹੀ ਇਹਦੇ ਕਨੈਕਸ਼ਨ ਕਰ ਲੈਣਾ, ਨਾਲ ਹੀ ਕਨੈਕਟ ਕਰ ਲੈਣਾ। ਆਹ ਸਾਡਾ ਚਿੱਟਾ ਜਿਹਾ ਸੈਦਾ ਨਮਕ ਆ, ਤੇ ਜਿਹੜਾ ਕਾਲਾ ਆ ਉਹ ਸਾਡਾ ਕੱਚਾ ਕੋਲਾ ਆ। ਇਹ ਵੀ ਜਿਹੜਾ ਨਾਲ ਅਸੀਂ ਪੈਪ ਪਾਇਆ, ਇਹ ਤਾਂ ਪਾਇਆ ਸੀ ਕੱਲ੍ਹ ਨੂੰ ਥੱਲੇ ਸਾਨੂੰ ਨਮੀ ਚਾਹੀਦੀ ਆ, ਸਾਨੂੰ ਨਮੀ ਮਤਲਬ ਵਾਸਤੇ ਗਿੱਲਾ ਪਾਉਣ ਵਾਸਤੇ ਅਸੀਂ ਪੈਪ ਨਾਲ ਦੁਬਾਰਾ ਪਾਣੀ ਪਾ ਸਕਦੇ ਇਹਦੇ ਵਿੱਚ। ਇਹਦਾ ਪੈਪ ਦਾ ਇਹ ਫਾਇਦਾ ਆ, ਇਹ ਅਸੀਂ ਬਿਜਲੀ ਵਾਲਾ ਪੈਪ ਪਾਉਂਦੇ ਹਾਂ, ਠੀਕ ਆ। ਅਤੇ ਆਹੀ ਉਸ ਆਹ ਉਸ ਤੋਂ ਬਾਅਦ ਕੈਮੀਕਲ ਆ ਗਿਆ। ਅੱਜ ਕੱਲ੍ਹ ਤਾਂ ਨੋਰਮਲ ਕੈਮੀਕਲ ਹੀ ਚੱਲਦਾ ਆ। ਕੈਮੀਕਲ ਵਾ, ਕੈਮੀਕਲ ਵੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਹ 'ਚ ਪਾਉਣਾ। ਜਿੱਦਾਂ ਜਿੱਦਾਂ ਕੈਮੀਕਲ ਪਾਉਣਾ, ਉੱਦਾਂ ਦੇ ਨਾਲ ਨਾਲ ਪਾਣੀ ਪਾਈ ਜਾਣਾ। ਅਤੇ ਨਾਲ ਹੀ ਸਾਡਾ ਸੈਦਾ ਨਮਕ ਜਿਹੜਾ ਵਾਈਟ ਕਲਰ ਦਾ ਪਿਆ ਅਤੇ ਬਲੈਕ ਕਲਰ ਦਾ ਕੱਚਾ ਕੋਲਾ, ਇਹ ਵੀ ਤੁਸੀਂ ਨਾਲ ਹੀ ਮਿਕਸ ਕਰਕੇ ਹੌਲੀ ਹੌਲੀ ਪਾਈ ਜਾਣਾ ਅਤੇ ਨਾਲ ਦੀ ਨਾਲ ਪਾਣੀ ਪਾਈ ਜਾਣਾ। ਇਹਦਾ ਇਹ ਆ ਕਿ ਸਾਡਾ ਜਿਹੜਾ ਰਿਜ਼ਲਟ ਆ ਵਧੀਆ ਮਿਲਦਾ, ਥੱਲੇ ਸਾਡੀ ਨਮੀ ਬਣੀ ਰਹਿੰਦੀ ਆ। ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਕੈਮੀਕਲ ਪਾਉਣਾ, ਨਾਲੇ ਤੁਸੀਂ ਆਹ ਕੱਚਾ ਕੋਲਾ ਪਾਉਣਾ ਅਤੇ ਨਾਲੇ ਸਾਦਾ ਨਮਕ ਪਾ ਕੇ ਇਹਨੂੰ ਬਰਾਬਰ ਤੁਸੀਂ ਮਤਲਬ ਪੂਰਾ ਬੰਦ ਕਰ ਦੇਣਾ। ਉਸ ਤੋਂ ਬਾਅਦ ਮਿੱਟੀ ਪਾ ਦੇਣੀ ਹੈ। ਫਿਰ ਤੁਸੀਂ ਫੇਸ ਲਾ ਕੇ ਇੱਕ ਇੱਕ ਫੇਸ ਅਤੇ ਦੂਜਾ ਆਪਣਾ earthing ਪਾ ਕੇ ਬਲਬ ਲਾ ਕੇ ਚੈੱਕ ਕਰ ਸਕਦੇ ਆ ਕਿ ਤੁਹਾਡਾ ਬਲਬ ਫੁੱਲ ਚੱਲਦਾ ਤਾਂ ਹੰਡਰਡ ਪਰਸੈਂਟ ਸਹੀ ਆ, ਠੀਕ ਆ। ਇੱਕ ਫੇਸ ਅਤੇ ਦੂਜਾ earthing ਵਾਲਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਜੇ ਆਪਣਾ ਆਰ ਸੀ ਡੀ ਚੈੱਕ ਕਰਨਾ, ਇੱਧਰ ਨਿਊਟਰਲ ਅਤੇ ਇੱਕ earthing ਲਾ ਕੇ ਆਰ ਸੀ ਡੀ ਵੀ ਆਪਣਾ ਚੈੱਕ ਕਰ ਸਕਦੇ ਆ। ਅਤੇ ਤੁਸੀਂ ਇਹਨੂੰ ਮਲਟੀਮੀਟਰ ਨਾਲ ਵੀ ਚੈੱਕ ਕਰ ਸਕਦੇ ਆ। ਮਲਟੀਮੀਟਰ ਨਾਲ ਵੀ ਸੇਮ ਪ੍ਰੋਸੈਸ ਵਾ। ਇੱਧਰ ਦਾ ਫੇਸ ਨਾਲ ਵਾਇਰ ਲਾਉਣੀ ਅਤੇ ਦੂਜੀ ਸਾਡੀ ਜਿਹੜੀ earthing ਦੀ ਆ ਪੱਟੀ, ਇਹਨਾਂ ਲਾ ਕੇ ਤੁਸੀਂ ਆਪਣੀ ਵੋਲਟੇਜ ਤੁਹਾਡੀ ਜੇ ਤੋਂ ਟੂ ਥਰਟੀ ਆ ਰਹੀ ਤਾਂ ਮਤਲਬ ਤੁਹਾਡੀ ਵੋਲਟੇਜ ਸੇਮ ਆ ਰਹੀ ਹੈ, ਬਰਾਬਰ ਆ ਰਹੀ ਹੈ। ਇਹਦੇ ਅਸੀਂ ਮਲਟੀਮੀਟਰ ਦੇ ਨਾਲ ਵੀ ਚੈੱਕ ਕਰ ਸਕਦੇ ਹਾਂ। Earthing ਦਾ ਘਰ ਦੇ ਵਿੱਚ ਇਹ ਫਾਇਦਾ ਆ, ਕੱਲ੍ਹ ਨੂੰ ਸਾਡੀ ਕਿਤੇ ਪਿੱਛੋਂ ਕੋਈ wire main main wire break ਹੁੰਦੀ ਹੈ, ਨਿਊਟਰਲ ਮਿਸ ਹੁੰਦਾ, ਤੇ ਇਹਦੇ ਨਾਲ ਸਾਡਾ ਕਵਰ ਹੋ ਜਾਂਦਾ, ਸਾਡੀ ਜਿਹੜੀ ਅੰਦਰ ਇਲੈਕਟ੍ਰੀਸਿਟੀ ਹੈ ਉਹਨਾਂ ਬਚਾਅ ਹੋ ਜਾਂਦਾ ਹੈ, ਠੀਕ ਆ। ਆਰ ਸੀ ਡੀ ਵੀ ਇਹਨਾਂ ਸੇਮ ਇੱਦਾਂ ਪ੍ਰੋਸੈਸ ਆ ਚੈੱਕ ਕਰਨ ਦਾ। ਆਰ ਸੀ ਡੀ ਤੁਸੀਂ ਇੱਦਾਂ ਚੈੱਕ ਕਰ ਸਕਦੇ ਆ। ਇੱਕ ਤੁਸੀਂ ਨਿਊਟਰਲ ਦੇ ਨਾਲ ਲਾਉਣੀ ਵਾਇਰ ਅਤੇ ਦੂਜੀ ਤੁਸੀਂ ਆਪਣਾ earthing ਦੇ ਨਾਲ ਲਾਉਣੀ ਹੈ। ਜਦੋਂ ਸਾਡੇ ਸਪਾਰਕ ਹੋਣੀ ਹੈ ਤੇ ਨਾਲ ਹੀ ਸਾਡਾ ਆਰ ਸੀ ਟ੍ਰਿਪ ਕਰ ਦੇਣਾ। ਜੇ ਆਰ ਸੀ ਟ੍ਰਿਪ ਕਰਦਾ ਤਾਂ ਮਤਲਬ ਸਾਡਾ ਆਰ ਸੀ ਡੀ ਪ੍ਰੋਪਰਲੀ work ਕਰਦਾ ਆ। ਅਤੇ ਇਹਦਾ ਇਹ ਸਾਨੂੰ ਫਾਇਦਾ ਹੈ, ਇਹ ਸਾਨੂੰ ਘਰ ਦੇ ਵਿੱਚ ਲਾਜ਼ਮੀ ਕਰਾਉਣੀ ਚਾਹੀਦੀ ਹੈ, ਸਾਡੀ ਸੇਫਟੀ ਪਰਪਸ ਲਈ ਜ਼ਰੂਰੀ ਹੁੰਦੀ ਹੈ।
ਇਹ earthing ਕਰਨ ਤੋਂ ਬਾਅਦ ਤੁਸੀਂ ਆਪਣੇ ਕਮਰੇ ਦੇ ਵਿੱਚ ਆ ਕੇ ਜਿੰਨੇ ਸਾਡੇ ਜਿੰਨੇ ਸਾਡੇ ਰੂਮ ਆ, ਉਹਦੇ ਸੌਕਟਾਂ ਦੇਖਣੀਆਂ। ਸੌਕਟਾਂ ਨੂੰ ਅਸੀਂ ਚੈੱਕ ਕਰਨਾ, ਇੱਕ ਅਰਥ ਵਾਲੀ ਵਾਇਰ ਲੈ ਕੇ, ਇੱਕ ਨਿਊਟਰਲ ਵਾਲੀ ਵਾਇਰ ਲੈ ਕੇ, ਦੋਨਾਂ ਨੂੰ ਅਸੀਂ ਇੱਦਾਂ ਸ਼ਾਰਟ ਕਰਕੇ ਆਪਾਂ ਚੈੱਕ ਕਰਨਾ। ਜਦੋਂ ਸਾਡਾ ਆਰ ਸੀ ਟ੍ਰਿਪ ਕਰਦਾ ਤਾਂ ਸਾਡੀ ਮਤਲਬ ਪ੍ਰੋਪਰਲੀ ਸਾਡੇ ਘਰ ਦੇ ਵਿੱਚ earthing ਹੈਗਾ ਹੈ, ਸਹੀ ਹੈ। ਇੱਕ ਆਪਣਾ ਅਰਥ ਤੇ ਇੱਕ ਨਿਊਟਰਲ, ਦੋਨਾਂ ਨੂੰ ਅਸੀਂ ਸਪਾਰਕ ਕਰਕੇ ਇੱਕ ਇੱਕ ਸੌਕਟ ਲੈ ਕੇ ਨਾ ਘਰ ਦੀ ਸਾਰੇ ਜਿੰਨੇ ਸਾਡੇ ਰੂਮ ਆ, ਉਹਦੇ 'ਚ ਇੱਕ ਇੱਕ ਸੌਕਟ ਦੇ ਵਿੱਚ ਇੱਦਾਂ ਕਰਕੇ ਚੈੱਕ ਕਰ ਸਕਦੇ ਆਪਾਂ, ਠੀਕ ਹੈ। ਇਹਦਾ ਸਾਨੂੰ ਇਹ ਫਾਇਦਾ ਹੈ ਕਿ ਸਾਨੂੰ ਪਤਾ ਲੱਗਣਾ ਕਿ ਸਾਡਾ ਮਤਲਬ ਜਿਹੜਾ ਮਤਲਬ ਆਰ ਸੀ ਡੀ ਹੈ ਕੰਮ ਕਰਦਾ ਹੈ। ਇੱਦਾਂ ਹੀ ਸਾਡਾ ਆਰ ਸੀ ਡੀ ਚੈੱਕ ਹੁੰਦਾ, ਸੇਮ ਪ੍ਰੋਸੀਜਰ ਇਹੀ ਹੈ। ਘਰ ਦੇ ਵਿੱਚ ਅਰਥ ਲਾਜ਼ਮੀ ਜ਼ਰੂਰੀ ਹੈ, ਜੋ ਸਾਡਾ ਪ੍ਰੋਪਰਲੀ ਸਾਡਾ ਸੇਫਟੀ ਪਰਪਸ ਲਈ ਹੈ। ਪਰ ਇੱਕ ਗੱਲ ਦਾ ਇਹ 'ਚ ਖਿਆਲ ਰੱਖਿਓ ਕਿ ਇਹਨੂੰ ਅਸੀਂ ਅਸਮਾਨੀ ਬਿਜਲੀ ਦੇ ਨਾਲ ਲਿੰਕ ਨਹੀਂ ਕਰਨਾ, ਉਹਦਾ ਬਿਲਡਿੰਗ ਬਿਲਡਿੰਗ ਦੇ ਨਾਲ ਲਿੰਕ ਨਹੀਂ। ਇਹ ਆਪਣਾ ਅਰਥ ਘਰ ਦੇ ਦੋ ਤਰੀਕੇ ਨਾਲ ਹੁੰਦਾ। ਇੱਕ ਤਾਂ ਬਿਲਡਿੰਗ ਅਰਥ ਹੁੰਦਾ, ਉਹ ਸਾਡੀ ਪੂਰੀ ਬਿਲਡਿੰਗ ਦੀ ਸੇਫਟੀ ਵਾਸਤੇ ਹੈ। ਜੇ ਕੱਲ੍ਹ ਅਸਮਾਨੀ ਬਿਜਲੀ ਪੈਂਦੀ ਤਾਂ ਸਾਡਾ ਜਿਹੜਾ ਸਿੱਧਾ ਹੀ ਮਤਲਬ ਉਹ ਗਰਾਊਂਡ ਹੋ ਜਾਂਦੀ ਹੈ ਜ਼ਮੀਨ ਦੇ ਵਿੱਚ। ਇਹ ਵਾਲਾ ਸਾਡਾ ਅੰਦਰ ਵਾਲਾ ਮਤਲਬ ਜਿਹੜਾ ਸਾਡੇ ਰੂਮ ਦੇ ਵਿੱਚ ਜੋ ਸਾਡੇ ਇਲੈਕਟ੍ਰਿਕ ਪੁਆਇੰਟ ਲੱਗੇ, ਉਹਦੀ ਸੇਫਟੀ ਵਾਸਤੇ ਅਰਥ ਕੀਤਾ ਜਾਂਦਾ, ਸਾਡੀ ਆਪਣੀ ਸੇਫਟੀ ਵਾਸਤੇ ਅਰਥ ਕੀਤਾ ਜਾਂਦਾ ਹੈ। ਜੇ ਕੱਲ੍ਹ ਨੂੰ ਕੋਈ ਬੱਚੇ ਨੂੰ ਸ਼ਾਰਟ ਹੋਣ ਸ਼ੌਕ ਲੱਗਦਾ ਤਾਂ ਇਹ ਸਾਨੂੰ ਬਚਾ ਲੈਂਦਾ ਹੈ, ਠੀਕ ਆ। ਇਹਦਾ ਸਾਨੂੰ ਇਹ ਬੈਨੀਫਿਟ ਆ। ਕਦੇ ਵੀ ਆਪਣਾ ਬਿਲਡਿੰਗ ਅਤੇ ਆਪਣਾ ਜਿਹੜਾ ਮੇਨ ਘਰ ਦਾ earthing ਆ, ਜਿੱਦਾਂ ਆਪਣਾ ਇਹਦੇ ਕਮਰੇ ਉਹਨਾਂ ਦੇ ਨਾਲ ਕਦੇ ਵੀ ਲਿੰਕ ਨਹੀਂ ਕਰਨਾ। ਉਹਦਾ ਅਸੀਂ ਅਲੱਗ ਹੀ ਮਤਲਬ ਬੋਰ ਕਰਾਂਗੇ, ਅਲੱਗ ਹੀ ਇਸ ਤੋਂ ਦਸ ਪੰਦਰਾਂ ਮੀਟਰ ਦੂਰ ਹੀ ਕਰਨਾ ਹੈ, ਠੀਕ ਆ। ਇਹ ਅਰਥ ਕਰਨ ਤੋਂ ਬਾਅਦ ਸਾਡਾ ਜਿੰਨੀ ਵਾਸ਼ਿੰਗ ਮਸ਼ੀਨ ਆ, ਗੀਜ਼ਰ ਵਾ, ਜਿੰਨੇ ਸਾਡੇ ਕੋਈ ਮਤਲਬ ਥ੍ਰੀ ਫੇਸ ਜਿੰਨੀਆਂ ਵੀ ਚੀਜ਼ਾਂ, ਇਕੱਲੀ ਇਕੱਲੀ ਚੀਜ਼ ਨੂੰ ਉਹਦੀ ਬਾਡੀ ਅਰਥ ਕਰਨਾ। ਇਸ ਤੋਂ ਬਾਅਦ ਉਹਦੇ ਨਾਲ ਸਾਡਾ ਫਾਇਦਾ ਹੁੰਦਾ, ਕੱਲ੍ਹ ਨੂੰ ਜੇ ਕੋਈ ਸਾਨੂੰ ਸ਼ਾਰਟ ਲੱਗਦਾ ਹੁੰਦਾ ਕੁਛ ਵੀ ਮਾਈਨਰ ਦੀ ਥਰਟੀ ਮਿਲੀ ਜਾਂ ਥਰਟੀ ਮਿਲੀ ਸੈਕਿੰਡ ਤੱਕ ਇਹ ਆਰ ਸੀ ਡੀ ਆਪਣੇ ਆਪ ਟ੍ਰਿਪ ਹੋ ਜਾਣਾ। ਇਹਦਾ ਸਾਨੂੰ ਇਹ ਫਾਇਦਾ ਆ। ਕੱਲ੍ਹ ਨੂੰ ਕੋਈ ਸਾਡਾ ਬੱਚਾ ਸਾਡੇ ਘਰ ਦੇ ਵਿੱਚ ਕੋਈ ਕਿਸੇ ਵੀ ਸੌਕਟ ਨੂੰ ਹੱਥ ਲਾਉਂਦਾ ਜਾਂ ਉਂਗਲ ਪਾਉਂਦਾ ਤਾਂ ਉਹਦੇ ਨਾਲ ਸਾਡੀ ਉਹਨੂੰ ਹਲਕੀ ਜਿਹੀ ਵੀ ਲੀਕੇਜ ਹੋਣ ਦੇ ਨਾਲ ਜਾਂ ਆਟੋਮੈਟਿਕਲੀ ਟ੍ਰਿਪ ਹੋ ਜਾਣਾ। ਜੇ ਕੱਲ੍ਹ ਨੂੰ ਸਾਡੀ ਕੋਈ ਸਪਾਰਕ ਹੁੰਦੀ ਹੈ, ਕੁਛ ਵੀ ਹੋਣ ਦੇ ਨਾਲ ਆਟੋਮੈਟਿਕਲੀ ਹੈਵੀ ਲੈਣੀ ਚਾਹੀਦੀ। ਜੇ ਤੁਸੀਂ ਨੋਰਮਲ ਲਓਗੇ ਸਾਨੂੰ ਪ੍ਰੋਪਰਲੀ earthing ਨਹੀਂ ਮਿਲਣਾ। ਇਸ ਲਈ ਤੁਸੀਂ ਦਸ ਐਮ ਐਮ ਜਾਂ ਸੋਲਾਂ ਐਮ ਐਮ ਤੱਕ ਹੀ ਮਤਲਬ ਵਾਇਰ ਯੂਜ਼ ਕਰੋ, ਥੋੜ੍ਹੀ ਵਧੀਆ ਹੁੰਦੀ ਹੈ, ਠੀਕ ਆ। ਉਸ ਤੋਂ ਬਾਅਦ ਤੁਸੀਂ ਇੱਦਾਂ ਹੀ ਮਤਲਬ ਆਪਣੇ ਇੱਕ ਇੱਕ ਕਮਰੇ 'ਚ ਜਾ ਕੇ ਆਪਣਾ ਤੁਸੀਂ ਅਰਥ ਮਤਲਬ ਜਿੰਨੀਆਂ ਸਾਡੇ ਸੌਕਟਾਂ ਲੱਗੀਆਂ ਉਹਨੂੰ ਤੁਸੀਂ earthing ਚੈੱਕ ਕਰ ਸਕਦੇ ਆ, ਠੀਕ ਆ। ਜਦੋਂ ਕਿਸੇ ਵੇਲੇ ਸਾਡੀ ਕੋਈ ਫਰਿੱਜ ਕਰੰਟ ਮਾਰਦੀ ਆ, ਜਦੋਂ ਸਾਡੀ ਵਾਸ਼ਿੰਗ ਮਸ਼ੀਨ ਕਰੰਟ ਮਾਰਦੀ, ਉਹਦਾ ਕਾਰਨ ਇਹੀ ਕੋਈ ਲੀਕੇਜ ਹੋ, ਅਰਥ ਲੀਕੇਜ ਵਾ, ਇਹਦਾ ਕਾਰਨ ਇਹੀ ਹੈ। ਜਦੋਂ ਉਸ ਲੀਕੇਜ ਹੋਊਗੀ ਤੁਹਾਡਾ ਆਰ ਸੀ ਡੀ ਆਟੋਮੈਟਿਕਲੀ ਹੀ ਮਤਲਬ ਟ੍ਰਿਪ ਹੋ ਜਾਣਾ। ਇਹਦਾ ਇਹ ਫਾਇਦਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਲਾਜ਼ਮੀ earthing ਜ਼ਰੂਰ ਕਰਾਓ, ਇਹਦਾ ਸੌ ਮਤਲਬ ਬਹੁਤ ਜ਼ਿਆਦਾ ਹੀ ਫਾਇਦਾ ਹੈ ਸਾਡੇ ਘਰ ਦੇ ਵਿੱਚ, ਸਾਡੀ ਆਪਣੀ ਸੇਫਟੀ ਪਰਸ ਪਰਪਸ ਲਈ, ਠੀਕ ਆ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।